ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਦੀ ਹਜ਼ੂਰੀ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਆਓ ਆਪਾਂ ਮਿਲ ਕੇ ਵਚਨ ਦੇ ਲਈ ਦੁਆ ਕਰਦੇ ਹਾਂ। ਹਾਲੇਲੂਇਆ। ਧੰਨਵਾਦ, ਤਾਰੀਫ ਕਰਦੇ ਹਾਂ ਮੇਰੇ ਪਰਮੇਸ਼ਵਰ, ਤੁਹਾਡੀ ਜੈ ਜੈਕਾਰ ਕਰਦੇ ਹਾਂ, ਮਹਿਮਾ ਸਤੂਤੀ ਕਰਦੇ ਹਾਂ ਮੇਰੇ ਪਰਮੇਸ਼ਵਰ। ਇਸ ਸਵੇਰ ਦੇ ਸਮੇਂ 'ਚ ਪਰਮੇਸ਼ਵਰ ਤੁਸੀਂ ਆਪਣੇ ਬੱਚਿਆਂ ਤੇ ਰਹਿਮ ਦਇਆ ਕੀਤੀ ਖੁਦਾ ਜੀ, ਅੱਜ ਦਾ ਦਿਨ ਵਿਖਾਇਆ ਮੇਰੇ ਪਰਮੇਸ਼ਵਰ, ਤੇਰਾ ਲੱਖਾਂ ਕਰੋੜਾਂ ਵਾਰ ਧੰਨਵਾਦ, ਤਾਰੀਫ, ਮਹਿਮਾ ਸਤੂਤੀ ਕਰਦੇ ਹਾਂ ਮੇਰੇ ਪਰਮੇਸ਼ਵਰ। ਅੱਜ ਦੇ ਬਾਣੀ ਵਚਨ ਨੂੰ ਮੇਰੇ ਖੁਦਾ ਜੀ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਮੇਰੇ ਪਰਮੇਸ਼ਵਰ। ਵਚਨ ਦੁਆਰਾ ਆਪਣੇ ਬੱਚਿਆਂ ਨਾਲ ਗੱਲਬਾਤ ਕਰੋ ਮੇਰੇ ਪਰਮੇਸ਼ਵਰ, ਰਹਿਮ ਦਇਆ ਕਰੋ, ਕਿਰਪਾ ਕਰੋ ਖੁਦਾਵੰਦਾ, ਤੇਰੀ ਦਇਆ ਹਮੇਸ਼ਾ ਸਾਡੇ ਤੇ ਬਣੀ ਰਹੇ। ਇਸ ਦੁਆ ਨੂੰ ਸੁਣੋ ਤੇ ਕਬੂਲ ਕਰੋ। ਦੁਆ ਯੀਸ਼ੂ ਨਾਮ 'ਚ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਹਾਲੇਲੂਇਆ। ਆਪਣਾ ਅੱਜ ਦਾ ਵਚਨ ਹੈ ਯਰਮੀਆ 33 ਦਾ 3, ਜਿਹਦੇ ਵਿੱਚ ਲਿਖਿਆ ਗਿਆ ਵਾ, ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦੇਵਾਂਗਾ ਅਤੇ ਮੈਂ ਤੈਨੂੰ ਵੱਡੀਆਂ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਹਾਲੇਲੂਇਆ। ਪਰਮੇਸ਼ਵਰ ਦੇ ਇਸ ਵਚਨ ਤੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਤੇ ਬਰਕਤ ਮਿਲੇ। ਆਪਣਾ ਅੱਜ ਦਾ ਵਚਨ ਆਪਣੇ ਨਾਲ ਕੀ ਗੱਲ ਕਰ ਰਿਹਾ ਵਾ? ਪਰਮੇਸ਼ਵਰ ਦਾ ਵਚਨ ਆਪਾਂ ਨੂੰ ਕਹਿ ਰਿਹਾ ਕਿ ਮੈਨੂੰ ਪੁਕਾਰ, ਕਿ ਮੈਂ ਤੈਨੂੰ ਕੀ ਉੱਤਰ ਦੇਵਾਂਗਾ। ਹਾਲੇਲੂਇਆ। ਇਹ ਵਚਨ ਆਪਾਂ ਨੂੰ ਦੱਸਦਾ ਵਾ ਕਿ ਆਪਾਂ ਨੂੰ ਕੀ ਆ, ਪਰਮੇਸ਼ਵਰ ਨਾਲ ਕੀ ਆ, ਪ੍ਰਾਰਥਨਾਵਾਂ ਕਰਨ ਦੀ ਲੋੜ ਹੁੰਦੀ ਆ। ਹਾਲੇਲੂਇਆ। ਕਿਉਂਕਿ ਜਦੋਂ ਆਪਾਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ, ਚਾਹੇ ਕਿਸ ਪਰਿਸਥਿਤੀ 'ਚ ਵੀ ਹੋਵੇ, ਕੋਈ ਵੀ ਪ੍ਰੋਬਲਮ 'ਚ ਹੋਵੇ, ਪਰ ਆਪਣਾ ਖੁਦਾਵੰਦ ਆਪਾਂ ਨੂੰ ਕਿਸ ਪ੍ਰਾਰਥਨਾ ਦਾ ਉੱਤਰ ਦਿੰਦਾ ਵਾ। ਹਾਲੇਲੂਇਆ। ਕਿਉਂਕਿ ਪ੍ਰਾਰਥਨਾ ਕਰਨ ਨਾਲ ਆਪਣਾ ਕੀ ਆ, ਪਰਮੇਸ਼ਵਰ ਨਾਲ ਮੇਲ ਮਿਲਾਪ ਬਣਦਾ ਵਾ। ਹਾਲੇਲੂਇਆ। ਪ੍ਰਭੂ ਦਾ ਬਹੁਤ ਧੰਨਵਾਦ ਆ, ਪਰਮੇਸ਼ਵਰ ਦੀ ਦਇਆ ਵਾ ਜਿਹਨੇ ਕਿ ਆਪਣੇ ਬੱਚਿਆਂ ਤੇ ਕੀਤੀ ਆ ਮੇਰੇ ਖੁਦਾ ਨੇ। ਹਾਲੇਲੂਇਆ। ਇਹ ਵਚਨ ਆਪਾਂ ਨੂੰ ਇਹ ਵੀ ਸਿਖਾਉਂਦਾ ਵਾ ਕਿ ਆਪਾਂ ਨੂੰ ਕੀ ਕਰਨਾ, ਹਮੇਸ਼ਾ ਪ੍ਰਾਰਥਨਾ ਕਰਨੀ ਆ। ਪ੍ਰਾਰਥਨਾ ਦੇ ਵਿੱਚ ਜੋ ਪ੍ਰਭੂ ਆਪਾਂ ਨੂੰ ਰਾਸਤੇ ਦੱਸਦੇ ਆ ਆਪਣੀ ਜ਼ਿੰਦਗੀ ਨੂੰ ਸਫਲ ਕਰਨ ਵਾਸਤੇ, ਆਪਾਂ ਕੀ ਕਰਨਾ, ਉਹਨਾਂ ਰਾਸਤਿਆਂ ਤੇ ਚੱਲਣਾ ਵਾ। ਹਾਲੇਲੂਇਆ। ਕਿਉਂਕਿ ਜਦੋਂ ਯੂਸਫ ਪ੍ਰਾਰਥਨਾ ਕਰਦਾ ਹੁੰਦਾ ਸੀ, ਪਰਮੇਸ਼ਵਰ ਕੀ ਆ, ਉਹ ਤੇ ਆਪਣੀਆਂ ਔਖੀਆਂ ਔਖੀਆਂ ਗੱਲਾਂ ਕੀ ਪ੍ਰਗਟ ਕਰਦਾ ਸੀ। ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਵੀ ਨਵੇਂ ਨਿਯਮ 'ਚ ਜਦੋਂ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਦੇਖੋ ਜੋ ਪ੍ਰਭੂ ਯੀਸ਼ੂ ਮਸੀਹ ਹਮੇਸ਼ਾ ਕੀ ਪ੍ਰਾਰਥਨਾ ਕਰਦੇ ਸੀਗੇ। ਜਦੋਂ ਪ੍ਰਾਰਥਨਾ ਕਰਦੇ ਸੀ, ਆਪਣੇ ਪਿਤਾ ਨਾਲ, ਆਪਣੇ ਯਹੋਵਾ ਪਿਤਾ ਨਾਲ ਮਿਲ ਕੇ ਗੱਲਬਾਤ ਕਰਦੇ ਸੀਗੇ ਤੇ ਪਰਮੇਸ਼ਵਰ ਉਹਨਾਂ ਨੂੰ ਦੱਸਦੇ ਸੀਗੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਕੋਈ ਵੀ ਵਾਅਦਾ ਬਿਨਾਂ ਕਾਰਯ ਤੋਂ ਕਦੀ ਨਹੀਂ ਹੈਗਾ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਦੇ ਵਿੱਚ ਸਾਮਰਥ ਹੈ। ਹਾਲੇਲੂਇਆ। ਇਸ ਵਚਨ ਤੋਂ ਆਪਾਂ ਕੀ ਸਿੱਖਦੇ ਹਾਂ? ਆਪਣਾ ਅੱਜ ਦਾ ਆਪਣਾ ਵਚਨ ਦੱਸਦਾ ਹੈ ਕਿ ਆਪਾਂ ਕੀ ਕਰਨਾ, ਹਮੇਸ਼ਾ ਪ੍ਰਾਰਥਨਾ ਵਿੱਚ ਲੱਗੇ ਰਹਿਣਾ, ਕਿਉਂਕਿ ਪ੍ਰਭੂ ਦਾ ਵਾਅਦਾ ਹੈ। ਪਰ ਕਈ ਵਾਰ ਹੁੰਦਾ ਮੁਸ਼ਕਿਲਾਂ 'ਚ ਕਿ ਆਪਾਂ ਨੂੰ ਪ੍ਰਾਰਥਨਾ ਦਾ ਉਹ ਜਵਾਬ ਨਹੀਂ ਮਿਲਦਾ ਜੋ ਆਪਾਂ ਚਾਹੁੰਦੇ ਹਾਂ। ਪਰ ਮੇਰੇ ਭੈਣ ਭਰਾਵੋ, ਜੋ ਪਰਮੇਸ਼ਵਰ ਦਾ ਉੱਤਰ ਹੁੰਦਾ, ਉਹ ਕੀ ਜ਼ਿੰਦਗੀ 'ਚ ਸਭ ਤੋਂ ਬੈਸਟ ਹੁੰਦਾ ਵਾ। ਹਾਲੇਲੂਇਆ। ਖੁਦਾ ਤੁਹਾਨੂੰ ਇਸ ਵਚਨ ਦੇ ਰਾਹੀਂ ਆਸ਼ੀਸ਼ ਤੇ ਬਰਕਤ ਦੇਵੇ। ਆਓ ਆਪਾਂ ਦੁਆ 'ਚ ਚੱਲਦੇ ਹਾਂ। ਹਾਲੇਲੂਇਆ। ਧੰਨਵਾਦ, ਤਾਰੀਫ ਕਰਦੇ ਹਾਂ ਮੇਰੇ ਪਰਮੇਸ਼ਵਰ। ਮੇਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਇਸ ਸੁੰਦਰ ਵਚਨ ਦੇ ਲਈ। ਮੇਰੇ ਖੁਦਾਵੰਦਾ, ਸੱਚਮੁੱਚ ਪ੍ਰਭੂ ਤੇਰਾ ਆਪਣੇ ਬੱਚਿਆਂ ਨਾਲ ਵਾਅਦਾ ਹੈ ਮੇਰੇ ਪਰਮੇਸ਼ਵਰ ਕਿ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਕੀ ਉੱਤਰ ਦੇਵਾਂਗਾ। ਹਾਲੇਲੂਇਆ। ਪਰਮੇਸ਼ਵਰ, ਉਹਨਾਂ ਤਮਾਮ ਭੈਣ ਭਰਾਵਾਂ ਲਈ ਪ੍ਰਭੂ ਤੇਰੇ ਅੱਗੇ ਦੁਆ ਫਰਿਆਦ ਕਰਦੇ ਹਾਂ ਪਰਮੇਸ਼ਵਰ, ਜੋ ਤੈਨੂੰ ਭੋਰ ਦੇ ਸਮੇਂ ਪੁਕਾਰਦੇ ਨੇ। ਮੇਰੇ ਖੁਦਾ ਜੀ, ਤੁਸੀਂ ਇੱਕ ਇੱਕ ਜਨ ਦੀ ਦੁਆ ਨੂੰ ਸੁਣਨਾ ਮੇਰੇ ਖੁਦਾਵੰਦਾ ਤੇ ਉੱਤਰ ਦੇਣਾ ਮੇਰੇ ਪਰਮੇਸ਼ਵਰ। ਜੇ ਕੋਈ ਮੁਸ਼ਕਿਲ 'ਚ ਨੇ ਮੇਰੇ ਖੁਦਾਵੰਦਾ, ਜਾਂ ਪਰੇਸ਼ਾਨੀ 'ਚ ਨੇ ਮੇਰੇ ਪਿਤਾ, ਜਾਂ ਬਿਮਾਰੀ 'ਚ ਨੇ ਮੇਰੇ ਖੁਦਾ ਜੀ, ਹਾਲੇਲੂਇਆ। ਮੇਰੇ ਖੁਦਾਵੰਦਾ, ਅਸੀਂ ਤੇਰੇ ਅੱਗੇ ਦੁਆ ਕਰਦੇ ਹਾਂ ਮੇਰੇ ਪਰਮੇਸ਼ਵਰ, ਉਸ ਭੈਣ ਭਰਾ ਦੀ ਉਹ ਬਿਮਾਰੀ, ਉਹ ਪ੍ਰੋਬਲਮ, ਉਹ ਪਰੇਸ਼ਾਨੀ ਹਮੇਸ਼ਾ ਦੇ ਲਈ ਜਾਂਦੀ ਰਹੇ। ਹਾਲੇਲੂਇਆ ਖੁਦਾ, ਹਾਲੇਲੂਇਆ ਮੇਰੇ ਪ੍ਰਭੂ। ਪ੍ਰਭੂ ਤੇਰਾ ਵਾਅਦਾ ਹੈ ਆਪਣੇ ਬੱਚਿਆਂ ਦੇ ਨਾਲ ਮੇਰੇ ਖੁਦਾਵੰਦਾ ਕਿ ਜਦ ਤੂੰ ਮੈਨੂੰ ਪੁਕਾਰੇਗਾ, ਮੈਂ ਤੈਨੂੰ ਕੀ ਉੱਤਰ ਦੇਵਾਂਗਾ। ਹਾਲੇਲੂਇਆ। ਸਾਡੀਆਂ ਜ਼ਿੰਦਗੀਆਂ ਦੀਆਂ ਉਹ ਔਖੀਆਂ ਔਖੀਆਂ ਗੱਲਾਂ ਦੱਸੋਗੇ ਮੇਰੇ ਖੁਦਾਵੰਦਾ, ਸਾਨੂੰ ਕਿੰਨਾ ਰਾਹਾਂ 'ਤੇ ਚੱਲਣਾ ਮੇਰੇ ਪਿਤਾ, ਤੁਸੀਂ ਸਾਨੂੰ ਦੱਸੋਗੇ ਮੇਰੇ ਖੁਦਾਵੰਦਾ। ਹਾਲੇਲੂਇਆ ਮੇਰੇ ਜੀਸਸ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਵਰ। ਸਾਡੇ ਇੱਕ ਇੱਕ ਭੈਣ ਭਰਾ 'ਤੇ ਪ੍ਰਭੂ ਤੇਰੀ ਦਇਆ ਹੋਵੇ ਮੇਰੇ ਪਰਮੇਸ਼ਵਰ। ਜੋ ਕੋਈ ਬਿਮਾਰੀ 'ਚ ਆ ਪਰਮੇਸ਼ਵਰ, ਅੱਜ ਤੋਂ ਬਾਅਦ ਉਹਦੀ ਬਿਮਾਰੀ ਉਹਦੀ ਜ਼ਿੰਦਗੀ 'ਚੋਂ ਜਾਂਦੀ ਰਹੇ ਮੇਰੇ ਪਿਤਾ। ਹਾਲੇਲੂਇਆ ਮੇਰੇ ਪਰਮੇਸ਼ਵਰ। ਜਿਨ੍ਹਾਂ ਭੈਣਾਂ ਕੋਲ ਬੱਚੇ ਨਹੀਂ ਖੁਦਾਵੰਦਾ, ਉਹਨਾਂ ਨੂੰ ਆਪਣੇ ਆਕਾਸ਼ੀ ਭੰਡਾਰ 'ਚੋਂ ਪਰਮੇਸ਼ਵਰ ਬੱਚੇ ਦੀ ਆਸ਼ੀਸ਼ ਦੇ। ਪ੍ਰਭੂ ਤੇਰਾ ਵਚਨ ਕਹਿੰਦਾ ਕਿ ਗਰਭ ਦਾ ਫਲ ਯਹੋਵਾ ਦੇ ਕੋਲੋਂ ਕੀ ਮਿਰਾਸ ਦਾ ਇਨਾਮ ਹੈ ਮੇਰੇ ਪਰਮੇਸ਼ਵਰ। ਹਾਲੇਲੂਇਆ ਮੇਰੇ ਪਰਮੇਸ਼ਵਰ। ਤੂੰ ਦਇਆਲੂ ਹੈ ਮੇਰੇ ਪਿਤਾ, ਕਿਰਪਾਲੂ ਹੈ ਮੇਰੇ ਪਰਮੇਸ਼ਵਰ, ਤੇਰੀ ਦਇਆ ਅਪਾਰ ਹੈ ਮੇਰੇ ਪਰਮੇਸ਼ਵਰ। ਹਾਲੇਲੂਇਆ ਮੇਰੇ ਖੁਦਾ ਜੀ। ਉਹਨਾਂ ਤਮਾਮ ਭੈਣ ਭਰਾਵਾਂ ਦੇ ਲਈ ਪ੍ਰਭੂ ਦੁਆ ਕਰਦੇ ਆ ਮੇਰੇ ਪਰਮੇਸ਼ਵਰ, ਜੋ ਕਿਸੇ ਵਜ੍ਹਾ 'ਚ ਪਰਮੇਸ਼ਵਰ ਕਰਜ਼ੇ 'ਚ ਨੇ ਮੇਰੇ ਖੁਦਾਵੰਦਾ, ਉਹਨਾਂ ਦਾ ਅੱਜ ਤੋਂ ਬਾਅਦ ਪਰਮੇਸ਼ਵਰ ਕਰਜ਼ਾ ਉਤਰੇ ਮੇਰੇ ਖੁਦਾ ਜੀ। ਹਾਲੇਲੂਇਆ ਪਰਮੇਸ਼ਵਰ। ਪ੍ਰਭੂ ਤੇਰੇ ਲਈ ਕੋਈ ਕੰਮ ਕਠਿਨ ਨਹੀਂ ਮੇਰੇ ਖੁਦਾਵੰਦਾ। ਹਾਲੇਲੂਇਆ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਹੋ ਮੇਰੇ ਪਰਮੇਸ਼ਵਰ। ਮਦਦ ਅਗਵਾਈ ਕਰੋ ਮੇਰੇ ਪਰਮੇਸ਼ਵਰ। ਆਪਣੇ ਦਾਸ ਦਾਸੀਆਂ ਤੇ ਪ੍ਰਭੂ ਤੇਰੀ ਦਇਆ ਰਹੇ ਮੇਰੇ ਪਰਮੇਸ਼ਵਰ। ਇਸ ਵਰਲਡ ਤੇ ਤੇਰੀ ਦਇਆ ਰਹੇ ਮੇਰੇ ਖੁਦਾ ਜੀ। ਅਗਵਾਈ ਕਰਨਾ ਮੇਰੇ ਪਰਮੇਸ਼ਵਰ, ਤਰਸ ਕਰਨਾ ਮੇਰੇ ਪਰਮੇਸ਼ਵਰ। ਤੁਸੀਂ ਆਦਰ ਤੇ ਮਹਿਮਾ ਦੇ ਯੋਗ ਹੋ ਪ੍ਰਭੂ ਜੀ। ਅਸੀਂ ਜੋ ਤੋਂ ਮੰਗਿਆ ਪਰਮੇਸ਼ਵਰ, ਸਾਡਾ ਵਿਸ਼ਵਾਸ ਅਸੀਂ ਉਹ ਪਾਇਆ ਮੇਰੇ ਖੁਦਾ ਜੀ। ਹਾਲੇਲੂਇਆ ਮੇਰੇ ਪਰਮੇਸ਼ਵਰ। ਕਿਰਪਾ ਕਰਨਾ ਮੇਰੇ ਖੁਦਾਵੰਦਾ। ਇਸ ਦੁਆ ਨੂੰ ਸੁਣੋ ਤੇ ਕਬੂਲ ਕਰੋ। ਦੁਆ ਯੀਸ਼ੂ ਦੇ ਨਾਮ ਚ ਮੰਗਦੇ, ਆਮੀਨ, ਆਮੀਨ, ਆਮੀਨ। ਹਾਲੇਲੂਇਆ।